ਅੱਜ ਦੀ ਜਿਹੜੀ ਕਹਾਣੀ ਹੈ, ਇੱਕ ਇਹੋ ਜਿਹੇ ਸਾਈਕੋ ਕਿਲਰ ਦੀ ਹੈ। ਇਹ ਬੰਦਾ ਇੰਨਾ ਸਨਕੀ ਦਿਮਾਗ ਦਾ ਸੀ ਕਿ ਇਹਦੇ ਦਿਮਾਗ ਦੇ ਵਿੱਚ ਇੱਕ ਗੱਲ ਬੈਠ ਗਈ ਸੀ ਕਿ ਕਿਸੇ ਬੰਦੇ ਦੀ ਖੋਪੜੀ ਦਾ ਜੇਕਰ ਇਹ ਸੂਪ ਬਣਾ ਕੇ ਪੀਵੇਗਾ ਤਾਂ ਇਹਦਾ ਦਿਮਾਗ ਵੀ ਓਨਾ ਤੇਜ਼ ਹੋ ਜਾਵੇਗਾ ਜਿੰਨਾ ਉਸ ਬੰਦੇ ਦਾ ਸੀ। ਤੇ ਇਸ ਸਾਈਕੋ ਕਿਲਰ ਨੇ ਇਸੇ ਤਰ੍ਹਾਂ ਹੀ ਆਪਣਾ ਦਿਮਾਗ ਤੇਜ਼ ਕਰਨ ਵਾਸਤੇ ਇੱਕ ਤੋਂ ਬਾਅਦ ਇੱਕ ਕਈ ਕਤਲ ਕਰਦਾ ਗਿਆ। ਇਸ ਸਾਈਕੋ ਕਿਲਰ ਦਾ ਨਾਮ ਸੀ raja kalandhar। ਭਾਵੇਂ ਇਸ ਦਾ ਨਾਮ ਰਾਜਾ ਸੀ, ਪਰ ਇਹ ਇੱਕ ਖੂੰਖਾਰ ਕਿਲਰ ਸੀ। ਇਹ ਬੰਦਾ ਸਿਰਫ ਆਪਣਾ ਇੱਕ ਸ਼ੌਂਕ ਪੂਰਾ ਕਰਨ ਵਾਸਤੇ ਕਤਲ ਕਰ ਦਿੰਦਾ ਸੀ। ਇਹਦਾ ਸਭ ਤੋਂ ਵੱਡਾ ਇੱਕ ਸ਼ੌਂਕ ਸੀ ਕਿ ਜਦੋਂ ਇਹ ਕਤਲ ਕਰਦਾ ਸੀ, ਉਹਦੇ ਛੋਟੇ-ਛੋਟੇ ਟੁਕੜੇ ਕਰਕੇ ਉਹਨਾਂ ਟੁਕੜਿਆਂ ਨੂੰ ਅੱਡ-ਅੱਡ ਜਗ੍ਹਾ ਦੇ ਉੱਤੇ ਦਬਾ ਦਿੰਦਾ ਸੀ ਤੇ ਉਸ ਬੰਦੇ ਦੀ ਖੋਪੜੀ ਆਪਣੇ ਕੋਲ ਰੱਖ ਲੈਂਦਾ ਸੀ ਤੇ ਉਸ ਖੋਪੜੀ ਨੂੰ ਇਹ ਤੋੜ ਕੇ ਉਹਦੇ ਵਿੱਚੋਂ ਦਿਮਾਗ ਕੱਢ ਕੇ ਉਸ ਦਾ ਸੂਪ ਬਣਾ ਕੇ ਪੀਂਦਾ ਸੀ। ਜਦੋਂ ਇਸ ਹੈਵਾਨ ਨੂੰ ਪੁਲਿਸ ਨੇ ਫੜਿਆ ਸੀ ਤਾਂ ਇਹਦੇ ਕੋਲੋਂ 14 ਖੋਪੜੀਆਂ ਨਿਕਲੀਆਂ ਸਨ। ਤੇ ਚਲੋ ਜਾਣਦੇ ਹਾਂ ਕਿ ਇਹ ਕਿਸ ਤਰ੍ਹਾਂ ਇਹਨਾਂ ਬੰਦਿਆਂ ਨੂੰ ਮਾਰਦਾ ਸੀ, ਉਹਨਾਂ ਦੇ ਨਾਲ ਕੀ ਕੁਝ ਕਰਦਾ ਸੀ। ਪੂਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਇੱਕ ਛੋਟੀ ਜਿਹੀ ਰਿਕੁਐਸਟ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਰਦੀਆਂ ਦੇ ਦਿਨ ਸੀ, ਰਾਤ ਦੇ ਕਰੀਬ 9 ਵਜੇ ਸਨ। raja kalandhar ਆਪਣੇ ਫਾਰਮ ਹਾਊਸ ਦੇ ਵਿੱਚ ਟਹਿਲ ਰਿਹਾ ਹੁੰਦਾ ਹੈ। ਉਹਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ, ਇਹ ਤਾਂ ਸਿਰਫ ਉਹੀ ਜਾਣਦਾ ਸੀ। ਫਿਰ raja kalandhar phone ਨੂੰ ਘੁਮਾਉਂਦਾ ਹੈ ਤੇ ਉਹ ਕਿਸੇ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਤੁਸੀਂ ਮੇਰੇ ਫਾਰਮ ਹਾਊਸ ਦੇ ਵਿੱਚ ਹੁਣੇ ਆ ਸਕਦੇ ਹੋ। ਇਸ ਤੋਂ ਬਾਅਦ ਫੋਨ ਨੂੰ ਰੱਖ ਦਿੰਦਾ ਹੈ। raja kalandhar ਦਾ ਇਹ ਜਿਹੜਾ ਫਾਰਮ ਹਾਊਸ ਸੀ, ਬਹੁਤ ਹੀ ਵਧੀਆ ਸੀ। ਹਰ ਤਰ੍ਹਾਂ ਦੀ ਸਹੂਲਤ ਇਸ ਫਾਰਮ ਹਾਊਸ ਦੇ ਵਿੱਚ ਸੀ। ਅੱਧੇ ਘੰਟੇ ਬਾਅਦ ਫਾਰਮ ਹਾਊਸ ਦੇ ਦਰਵਾਜ਼ੇ ਦੀ ਬੈਲ ਵੱਜਦੀ ਹੈ ਤੇ ਇੱਕ ਓਵਰਕੋਟ ਪਾਏ ਇੱਕ ਬੰਦਾ ਅੰਦਰ ਆਉਂਦਾ ਹੈ। ਉਸ ਬੰਦੇ ਦਾ ਨਾਮ ਸੀ ਦਰਿੰਦਰ। ਦਰਿੰਦਰ ਜਿਹੜਾ ਸੀ, ਉਹ ਇਲਾਹਾਬਾਦ ਦੇ ਵਿੱਚ ਇੱਕ ਫੇਮਸ ਪੱਤਰਕਾਰ ਸੀ। ਇਸ ਫਾਰਮ ਹਾਊਸ ਦੇ ਵਿੱਚ raja kalandhar, ਦਰਿੰਦਰ ਤੇ ਇਹਨਾਂ ਤੋਂ ਇਲਾਵਾ ਇੱਕ ਹੋਰ ਸ਼ਖਸ ਸੀ, ਉਹ ਸੀ raja kalandhar ਦਾ ਸਾਲਾ ਬਖਸ਼ਰਾਜ। ਉਹ ਵੀ ਫਾਰਮ ਹਾਊਸ ਦੇ ਵਿੱਚ ਮੌਜੂਦ ਸੀ। raja kalandhar ਤੇ ਦਰਿੰਦਰ ਬਾਲੀ ਹੋਈ ਅੱਗ ਦੇ ਲਾਗੇ ਬੈਠ ਕੇ ਗੱਲਾਂ ਕਰਦੇ ਨੇ ਤੇ ਖਾਣ ਪੀਣ ਦਾ ਕਾਫੀ ਪ੍ਰੋਗਰਾਮ ਕੀਤਾ ਗਿਆ ਸੀ। ਇੰਨੀਆਂ ਚੀਜ਼ਾਂ ਖਾਣ ਪੀਣ ਦੀਆਂ ਰੱਖੀਆਂ ਗਈਆਂ ਸਨ ਜਿਵੇਂ ਕੋਈ ਪਾਰਟੀ ਚੱਲ ਰਹੀ ਹੋਵੇ। ਦਰਿੰਦਰ ਠੰਡ ਜ਼ਿਆਦਾ ਹੋਣ ਕਰਕੇ ਅੱਗ ਦੇ ਥੋੜ੍ਹਾ ਨੇੜੇ ਜਾ ਕੇ ਬੈਠਦਾ ਹੈ ਤੇ ਅੱਗ ਸੇਕਣ ਲੱਗ ਜਾਂਦਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਅੱਗੇ ਉਹਦੇ ਨਾਲ ਕੀ ਕੁਝ ਹੋਣ ਵਾਲਾ ਸੀ। ਉਸੇ ਹੀ ਟਾਈਮ ਇੱਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਦਰਿੰਦਰ ਅੱਗ ਦੇ ਲਾਗੇ ਹੀ ਲੇਟ ਜਾਂਦਾ ਹੈ। ਇਹ ਗੋਲੀ ਚਲਾਈ ਸੀ raja kalandhar ਦੇ ਸਾਲੇ ਬਖਸ਼ਰਾਜ ਨੇ, ਜਿਹੜੀ ਗੋਲੀ ਪੱਤਰਕਾਰ ਦੇ ਦਰਿੰਦਰ ਦੇ ਪਿੱਠ ਤੇ ਜਾ ਕੇ ਸਿੱਧੀ ਵੱਜੀ ਸੀ।
ਤੇ ਉਹ ਉਸੇ ਟਾਈਮ ਹੀ ਉਸੇ ਜਗ੍ਹਾ ਤੇ ਹੀ ਢੇਰ ਹੋ ਜਾਂਦਾ ਹੈ। ਹੁਣ ਬਖਸ਼ਰਾਜ ਤੇ raja kalandhar ਦਰਿੰਦਰ ਦੀ ਲਾਸ਼ ਨੂੰ ਚੁੱਕਦੇ ਨੇ, ਉਸ ਨੂੰ ਆਪਣੀ ਬਾਹਰ ਖੜੀ ਟਾਟਾ ਸਮੋ ਦੇ ਵਿੱਚ ਰੱਖ ਕੇ ਉਹਨਾਂ ਨੇ ਤਾਂ ਪਹਿਲਾਂ ਉੱਤਰ ਪ੍ਰਦੇਸ਼ ਦਾ ਬਾਰਡਰ ਕ੍ਰੋਸ ਕੀਤਾ ਤੇ ਫਿਰ ਮੱਧ ਪ੍ਰਦੇਸ਼ ਦੀ ਸੀਮਾ ਦੇ ਵਿੱਚ ਜਾ ਕੇ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਆਪਣੀ ਗੱਡੀ ਨੂੰ ਰੋਕ ਲੈਂਦੇ ਨੇ। ਇਸ ਤੋਂ ਬਾਅਦ raja kalandhar ਉਸ ਲਾਸ਼ ਦੇ ਨਾਲ ਇੰਨੀ ਹੈਵਾਨੀਅਤ ਕਰਦਾ ਹੈ ਕਿ ਜਿਹਨੂੰ ਦੱਸਦੇ ਹੋਏ ਵੀ ਮੇਰੀ ਰੂਹ ਕੰਬ ਜਾਂਦੀ ਹੈ। ਪਹਿਲਾਂ ਤਾਂ raja kalandhar ਉਸ ਲਾਸ਼ ਦਾ ਸਿਰ ਨੂੰ ਅਲੱਗ ਕਰ ਦਿੰਦਾ ਹੈ, ਫਿਰ ਉਸ ਦੇ ਪ੍ਰਾਈਵੇਟ ਅੰਗ ਨੂੰ ਕੱਟਿਆ ਜਾਂਦਾ ਹੈ। ਉਹਦਾ ਜਿਹੜਾ ਪ੍ਰਾਈਵੇਟ ਅੰਗ ਸੀ, ਉਸ ਨੂੰ ਜੰਗਲ ਦੇ ਵਿੱਚ ਕਿਤੇ ਦੱਬ ਦਿੱਤਾ ਜਾਂਦਾ ਹੈ। ਉਸ ਦੇ ਬਾਕੀ ਜਿਹੜੇ ਅੰਗ ਸੀ, ਉਹਨਾਂ ਨੂੰ ਵੀ ਅਲੱਗ-ਅਲੱਗ ਕੱਟ ਕੇ ਲਿਫਾਫੇ ਦੇ ਵਿੱਚ ਪਾ ਕੇ ਤਲਾਬ ਦੇ ਵਿੱਚ ਰੋੜ ਦਿੱਤਾ ਜਾਂਦਾ ਹੈ ਤੇ ਉਹਦੇ ਸਿਰ ਨੂੰ ਕੱਟ ਕੇ ਵਾਪਸ ਆਪਣੇ ਫਾਰਮ ਹਾਊਸ raja kalandhar ਲੈ ਆਉਂਦਾ ਹੈ। ਤੇ ਇਸ ਤੋਂ ਬਾਅਦ ਇਹਦੇ ਸਿਰ ਦੇ ਵਿੱਚੋਂ ਖੋਪੜੀ ਕੱਢ ਕੇ, ਖੋਪੜੀ ਨੂੰ ਤੋੜ ਕੇ, ਉਹਦੇ ਵਿੱਚੋਂ ਦਿਮਾਗ ਕੱਢ ਕੇ, ਉਹਦਾ ਸੂਪ ਬਣਾ ਕੇ ਇਹ ਦੋਨੇ ਜਾਣੇ, raja kalandhar ਤੇ ਉਹਦਾ ਸਾਲਾ ਬਖਸ਼ਰਾਜ, ਦੋਨੇ ਸੂਪ ਬਣਾ ਕੇ ਪੀਂਦੇ ਨੇ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਉਸਨੇ ਦਰਿੰਦਰ ਨੂੰ ਕਿਉਂ ਮਾਰਿਆ ਸੀ ਤੇ ਆਖਿਰ raja kalandhar ਹੈ ਕੌਣ ਸੀ? raja kalandhar ਦਾ ਜਿਹੜਾ ਅਸਲੀ ਨਾਮ ਸੀ, ਉਹ ਨਾਮ ਸੀ ਰਾਮ ਨਿਰੰਜਨ। ਉਹ ਉੱਤਰ ਪ੍ਰਦੇਸ਼ ਦੇ ਇਲਾਹਾਬਾਦ ਜ਼ਿਲ੍ਹੇ ਦੇ ਸ਼ੰਕਰਗੜ੍ਹ ਇਲਾਕੇ ਦਾ ਰਹਿਣ ਵਾਲਾ ਸੀ। ਨਿਰੰਜਨ ਨੇ ਬਿਗੜੀ ਦੇ ਵਿੱਚ ਆਪਣਾ ਇੱਕ ਫਾਰਮ ਹਾਊਸ ਬਣਾਇਆ ਹੋਇਆ ਸੀ, ਜੋ ਬਹੁਤ ਹੀ ਆਲੀਸ਼ਾਨ ਸੀ। ਨਿਰੰਜਨ ਆਪਣੇ ਆਪ ਨੂੰ ਬਹੁਤ ਵੱਡਾ ਉੱਥੋਂ ਦਾ ਵਿਅਕਤੀ ਮੰਨਦਾ ਸੀ। ਇਸ ਲਈ ਉਸਨੇ ਆਪਣਾ ਜਿਹੜਾ ਨਾਮ ਸੀ, ਉਸ ਨੂੰ ਖੁਦ ਹੀ ਬਦਲ ਕੇ ਰਾਮ ਨਿਰੰਜਨ ਤੋਂ ਬਦਲ ਕੇ raja kalandhar ਰੱਖ ਲਿਆ ਸੀ। ਤੇ ਉਸਨੇ ਸਿਰਫ ਆਪਣਾ ਨਾਮ ਹੀ ਨਹੀਂ ਬਦਲਿਆ ਸੀ, ਬਲਕਿ ਆਪਣੀ ਪਤਨੀ ਦਾ ਨਾਮ ਵੀ ਗੋਮਤੀ ਦੇਵੀ ਤੋਂ ਬਦਲ ਕੇ ਫੂਲਨ ਦੇਵੀ ਰੱਖ ਲਿਆ ਸੀ। ਇਹ ਆਪਣਾ ਰੁਤਬਾ ਵਧਾਉਣ ਵਾਸਤੇ ਕਈ ਤਰ੍ਹਾਂ ਦੇ ਇੱਕ ਤੋਂ ਬਾਅਦ ਇੱਕ ਕਤਲ ਕਰਦਾ ਰਿਹਾ। ਇਹ ਆਪਣੇ ਆਪ ਨੂੰ ਇੱਕ ਰਾਜਾ ਦੀ ਤਰ੍ਹਾਂ ਸਮਝਦਾ ਸੀ ਤੇ ਇਹ ਲੋਕਾਂ ਨੂੰ ਇਹ ਸਮਝਦਾ ਸੀ ਕਿ ਜੇਕਰ ਇਹ ਕਤਲ ਕਰੇਗਾ ਤਾਂ ਲੋਕ ਇਸ ਤੋਂ ਡਰਨਗੇ ਤੇ ਡਰ ਦੇ ਨਾਲ ਮੈਨੂੰ ਰਾਜੇ ਵਾਂਗੂ ਸਮਝਣਗੇ। ਯਾਨੀ ਕਿ ਇਹਦਾ ਪੂਰਾ ਦਿਮਾਗ ਜਿਹੜਾ ਸੀ, ਉਹ ਇੱਕ ਸਾਈਕੋ ਕਿਲਰ ਦੀ ਤਰ੍ਹਾਂ ਕੰਮ ਕਰ ਰਿਹਾ ਸੀ। ਇਸ ਦੀ ਅਪਰਾਧ ਦੀ ਦੁਨੀਆ ਦੇ ਵਿੱਚ ਇਹਦਾ ਸਾਲਾ ਬਖਸ਼ਰਾਜ ਉਹਦਾ ਸਾਥ ਦੇ ਰਿਹਾ ਸੀ। ਤੇ ਇਹਨਾਂ ਦੋਨਾਂ ਤੋਂ ਇਲਾਵਾ ਇਹਨਾਂ ਦੇ ਨਾਲ ਇੱਕ ਹੋਰ ਬੰਦਾ ਮਿਲਿਆ ਹੋਇਆ ਸੀ। ਉਹ ਬੰਦੇ ਦਾ ਨਾਮ ਸੀ ਕਾਲੀਦਾਸ। ਕਾਲੀਦਾਸ ਦਾ ਦਿਮਾਗ ਇੰਨਾ ਤੇਜ਼ ਚੱਲਦਾ ਸੀ ਕਿ ਜਦੋਂ ਇਹ ਕਤਲ ਕਰ ਲੈਂਦਾ ਸੀ ਤੇ ਉਸ ਨੂੰ ਪੁਲਿਸ ਕੋਲੋਂ ਬਚਣ ਵਾਸਤੇ ਉਹ ਕਈ ਤਰ੍ਹਾਂ ਦੇ ਤਰੀਕੇ ਦੱਸਦਾ ਸੀ। ਹੁਣ ਤੱਕ raja kalandhar ਜਿਹੜਾ ਬਚਦਾ ਆ ਰਿਹਾ ਸੀ, ਉਹ ਕਾਲੀਦਾਸ ਦੇ ਕਰਕੇ ਹੀ ਬਚਦਾ ਆ ਰਿਹਾ ਸੀ। ਪਰ ਇਹ ਜਿਹੜਾ ਸਾਈਕੋ ਕਿਲਰ ਕਲੰਦਰ ਸੀ, ਇਸ ਨੇ ਆਖਿਰ ਦੇ ਵਿੱਚ ਆਪਣੇ ਕਾਲੀਦਾਸ ਦੋਸਤ ਨੂੰ ਵੀ ਮਾਰ ਦਿੱਤਾ ਸੀ, ਕਿਉਂਕਿ ਕਾਲੀਦਾਸ ਨੇ ਇਸ ਦੇ ਕੋਲੋਂ ਕਾਫੀ ਪਹਿਲਾਂ ਪੈਸੇ ਲਏ ਹੋਏ ਸਨ ਤੇ ਇਹ ਪੈਸੇ ਕਲੰਦਰ ਨੂੰ ਵਾਪਸ ਨਹੀਂ ਕਰ ਰਿਹਾ ਸੀ। ਇਸ ਕਰਕੇ ਕਲੰਦਰ ਨੇ ਇਸ ਨੂੰ ਮਾਰ ਦਿੱਤਾ। ਸਿਰਫ ਮਾਰਿਆ ਹੀ ਨਹੀਂ, ਬਲਕਿ ਇਸ ਨੇ ਇਹਦੀ ਖੋਪੜੀ ਨੂੰ ਤੋੜ ਕੇ ਇਹਦੇ ਵਿੱਚੋਂ ਦਿਮਾਗ ਕੱਢ ਕੇ ਸੂਪ ਬਣਾ ਕੇ ਵੀ ਪੀਤਾ ਸੀ, ਕਿਉਂਕਿ ਇਹ ਸਮਝਦਾ ਸੀ ਕਿ ਕਾਲੀਦਾਸ ਦਾ ਦਿਮਾਗ ਬਹੁਤ ਤੇਜ਼ ਹੈ ਤੇ ਜੇਕਰ ਮੈਂ ਇਹਦਾ ਵੀ ਸੂਪ ਬਣਾ ਕੇ ਪੀਵਾਂਗਾ ਤਾਂ ਮੇਰਾ ਦਿਮਾਗ ਵੀ ਜਿਹੜਾ ਕਾਲੀਦਾਸ ਵਾਂਗੂ ਤੇਜ਼ ਹੋ ਜਾਵੇਗਾ।
ਇਸ ਸਾਈਕੋ ਕਿਲਰ ਨੇ ਸਿਰਫ ਕਾਲੀਦਾਸ ਨੂੰ ਨਹੀਂ, ਬਲਕਿ ਉਹਦੇ ਨਾਲ ਜਿੰਨੇ ਵੀ ਕੰਮ ਕਰਦੇ ਸਨ, ਡਰਾਈਵਰ ਤੋਂ ਲੈ ਕੇ ਹੋਰ ਸਟਾਫ ਨੂੰ ਵੀ ਇੱਕ ਇੱਕ ਕਰਕੇ ਮਾਰ ਦਿੱਤਾ ਸੀ ਤੇ ਸਾਰਿਆਂ ਦੀ ਖੋਪੜੀਆਂ ਨੂੰ ਵੱਢ ਕੇ ਉਹ ਆਪਣੇ ਫਾਰਮ ਹਾਊਸ ਦੇ ਵਿੱਚ ਰੱਖਦਾ ਸੀ। ਉਸਨੇ ਇਹ ਆਖਰੀ ਕਤਲ ਨਰਿੰਦਰ ਪ੍ਰਸਾਦ ਦਾ ਕੀਤਾ, ਕਿਉਂਕਿ ਨਰਿੰਦਰ ਪ੍ਰਸਾਦ ਇੱਕ ਪੱਤਰਕਾਰ ਸੀ। ਉਸਨੇ ਕਈ ਵਾਰੀ ਕਲੰਦਰ ਦੀਆਂ ਸਟੋਰੀਆਂ ਜਿਹੜੀਆਂ ਅਖਬਾਰ ਦੇ ਵਿੱਚ ਛਾਪੀਆਂ ਸਨ। ਇਸ ਲਈ raja kalandhar ਨਰਿੰਦਰ ਨੂੰ ਤੇ ਉਹਦੇ ਘਰਦਿਆਂ ਨੂੰ ਆਪਣਾ ਦੁਸ਼ਮਣ ਮੰਨਦਾ ਸੀ ਤੇ ਇਸੇ ਲਈ ਉਸਨੇ 15 ਦਸੰਬਰ 2001 ਨੂੰ ਨਰਿੰਦਰ ਨੂੰ ਮਾਰ ਦਿੱਤਾ। ਇਸ ਲਈ ਉਸਨੇ 15 ਦਸੰਬਰ 2001 ਨੂੰ ਇਸ ਨੂੰ ਮਾਰ ਕੇ ਸਭ ਦਾ ਬਦਲਾ ਲੈ ਲਿਆ। ਨਰਿੰਦਰ ਦੀ ਮੌਤ ਤੋਂ ਬਾਅਦ ਪੁਲਿਸ ਦਾ ਸ਼ਿਕੰਜਾ raja kalandhar ਤੇ ਕੱਸਿਆ ਗਿਆ। ਪੁਲਿਸ ਨੇ ਜਦੋਂ ਛਾਣਬੀਨ ਕੀਤੀ, raja kalandhar ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ, ਤਾਂ raja kalandhar ਆਪਣਾ ਜੁਰਮ ਕਬੂਲ ਕਰ ਲੈਂਦਾ ਹੈ। ਉਹ ਦੱਸਦਾ ਹੈ ਕਿ ਕਿਸ ਤਰ੍ਹਾਂ ਇੱਕ ਇੱਕ ਤੋਂ ਬਾਅਦ ਉਸਨੇ 14 ਲੋਕਾਂ ਨੂੰ ਮਾਰਿਆ। ਸੀਰੀਅਲ ਕਿਲਰ raja kalandhar ਤੋਂ ਇਲਾਵਾ ਉਸਦੇ ਸਾਲੇ ਬਖਸ਼ਰਾਜ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਤੋਂ ਬਾਅਦ ਉਸਦੇ ਫਾਰਮ ਹਾਊਸ ਦੀ ਖੁਦਾਈ ਕੀਤੀ ਗਈ, ਜਿੱਥੋਂ ਕਈ ਲੋਕਾਂ ਦੀਆਂ ਖੋਪੜੀਆਂ ਬਰਾਮਦ ਹੁੰਦੀਆਂ ਨੇ। raja kalandhar ਤੇ ਬਖਸ਼ਰਾਜ ਦੇ ਉੱਤੇ ਕੇਸ ਚੱਲਦਾ ਹੈ ਤੇ ਉਹਨਾਂ ਨੂੰ ਆਖਿਰ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਖੋਪੜੀਆਂ ਤੋਂ ਸੂਪ ਬਣਾ ਕੇ ਪੀਣ ਵਾਲਾ ਇਹ ਜਿੰਦਾ ਪਿਸ਼ਾਚ ਹੁਣ ਉਨਾਓ ਜੇਲ੍ਹ ਦੇ ਵਿੱਚ ਕੈਦ ਹੈ। ਲੋਕ ਦੱਸਦੇ ਨੇ ਕਿ ਹੁਣ ਉੱਥੇ ਰਹਿ ਕੇ ਪਾਠ ਪੂਜਾ ਕਰਦਾ ਹੈ, ਰਮਾਇਣ ਦਾ ਪਾਠ ਕਰਦਾ ਹੈ। raja kalandhar ਦੇ ਉੱਪਰ ਇੱਕ ਵੈਬ ਸੀਰੀਜ਼ ਵੀ ਬਣ ਚੁੱਕੀ ਹੈ। ਇਹ ਸੀ ਕਹਾਣੀ raja kalandhar, ਇੱਕ ਖੂੰਖਾਰ ਸੀਰੀਅਲ ਕਿਲਰ ਦੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।